ਕੱਲ੍ਹ ਆਪਾਂ ਜਿਹੜਾ ਬਾਬਾ ਫਰੀਦ ਸਾਹਿਬ ਦੇ ਸ਼ਲੋਕ ਲਿਆ ਸੀ ਕਿ ਬੰਦਾ ਨਾ ਹੰਕਾਰੀ ਹੋ ਜਾਂਦਾ ਵਾ, ਜੇ ਪੱਗ ਵਧੀਆ ਬੰਨ੍ਹ ਲਏ ਤਾਂ ਵੀ ਹੰਕਾਰੀ, ਜੇ ਜੁੱਤੀ ਵਧੀਆ ਪਾ ਲਏ ਤਾਂ ਵੀ ਹੰਕਾਰੀ, ਕੋਠੀ ਵਧੀਆ ਪਾ ਲਏ ਤਾਂ ਵੀ ਹੰਕਾਰੀ, ਕਾਰ ਵਧੀਆ ਪਾ ਲਏ ਲੈ ਲਏ ਤੇ ਤਾਂ ਵੀ ਹੰਕਾਰੀ ਹੋ ਜਾਂਦਾ ਹੈ। ਇਸੇ ਨੂੰ ਬਾਬਾ ਫਰੀਦ ਨੇ ਆਖਿਆ ਸੀ ਵੀ ਫਰੀਦਾ ਪਾਟ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਰੱਖ ਗਰੀਬੀ ਵੇਸ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਆਖਿਆ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ ਜਿਤ ਪਹਿਨਦੇ ਤਨ ਪੀੜੀਏ। ਇਹ ਲੋਕਾਂ ਨੂੰ ਵਿਖਾਉਣ ਵਾਸਤੇ ਤੇਰੇ ਕੱਪੜੇ ਨਾ ਹੋਣ, ਸਰੀਰ ਨੂੰ ਢੱਕਣ ਵਾਸਤੇ ਹੋਣ। ਫੱਕਰਾਂ ਦੇ ਕੱਪੜੇ ਸਰੀਰ ਨੂੰ ਢੱਕਣ ਵਾਸਤੇ ਹੁੰਦੇ ਆ, ਦੁਨੀਆਂਦਾਰ ਦੇ ਕੱਪੜੇ ਲੋਕਾਂ ਨੂੰ ਵਿਖਾਉਣ ਵਾਸਤੇ ਹੁੰਦੇ ਆ। ਅੱਜ ਆਪਾਂ ਉਹਨਾਂ ਦਾ ਇੱਕ ਸ਼ਲੋਕ ਲੈਣਾ ਹੈ ਕਿ ਉਹਨਾਂ ਦੀ ਜਿਹੜੀ ਬਹੁਤੀ ਬਾਣੀ ਆ ਨਾ, ਬਾਬਾ ਫਰੀਦ ਸਾਹਿਬ ਦੀ ਸ਼ਲੋਕ ਜਦੋਂ ਤੁਸੀਂ ਪੜ੍ਹੋਗੇ ਨਾ, ਉਹਦੇ 'ਚ ਮੌਤ ਦਾ ਬਹੁਤ ਜ਼ਿਕਰ ਵਾ। ਜਿੱਦਾਂ ਉਹ ਠੇਠ ਪੰਜਾਬੀ 'ਚ ਕਹਿੰਦੇ ਕਿ ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ। ਵੇਖੋ ਬੁੱਢੇ ਬਾਰੇ ਇਹ ਸੁੰਦਰ ਕਾਇਆ ਦੀ ਕੀ ਹਾਲਤ ਹੋ ਜਾਂਦੀ ਹੈ। ਜੇ ਸੌ ਵਰਿਆਂ ਜੀਵਣਾ, ਬੰਦਿਆ ਤੂੰ ਸੌ ਵਰ੍ਹਾ ਵੀ ਇਸ ਧਰਤੀ 'ਤੇ ਜੀ ਲਵੇਂ, ਜੇ ਸੌ ਵਰਿਆਂ ਜੀਵਣਾ ਭੀ ਤਨ ਹੋਸੀ ਖੇਹ, ਅਖੀਰ ਨੂੰ ਤੂੰ ਇੱਕ ਸਵਾਹ ਦੀ ਪੁੜੀ ਬਣਨਾ ਵਾ। ਜਿਹਨੂੰ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਧੂਲ ਸਕੇਲ ਕੇ, ਸਕੇਲਣਾ ਇਕੱਠਾ ਕਰਨਾ। ਇਹ ਜਿਹੜਾ ਸਾਡਾ ਸਰੀਰ ਵਾ, ਇਹ ਮਿੱਟੀ ਹੀ ਸੁਧਰੀ ਹੋਈ ਇੱਕ ਮਿੱਟੀ ਹੈ, ਇਉਂ ਕਹਿ ਲਓ। ਮਿੱਟੀ ਖੁਰਾਕ ਬਣੀ, ਪੌਦਾ ਬਣੀ, ਸਬਜ਼ੀ ਬਣੀ। ਜਿਹੜੇ ਸਬਜ਼ੀ ਹੈ ਨਾ, ਗੋਭੀਆਂ, ਗਾਜਰ, ਇਹ ਕੀ ਆ? ਇਹ ਮਿੱਟੀ ਦਾ ਤੱਤ ਵਾ, ਮਿੱਟੀ ਦਾ ਕੱਢਿਆ ਹੋਇਆ ਇੱਕ ਜੂਸ ਵਾ। ਉਹ ਸਬਜ਼ੀ ਬਣੀ ਮਿੱਟੀ ਦਾ ਤੱਤ, ਮਿੱਟੀ ਤੋਂ ਸਬਜ਼ੀ ਬਣੀ। ਸਬਜ਼ੀ ਅਸੀਂ ਖਾਧੀ ਭੋਜਨ ਦੇ ਤੌਰ 'ਤੇ, ਖੂਨ ਬਣਿਆ, ਬਿੰਦ ਬਣਿਆ, ਤੇ ਬਿੰਦ ਤੋਂ ਗਾਂਹ ਔਲਾਦ ਪੈਦਾ ਹੋਈ। ਉਹਦੀ ਮੇਨ ਮਿੱਟੀ ਆ। ਕਬੀਰ ਸਾਹਿਬ ਕਹਿੰਦੇ ਕਬੀਰ ਕਬੀਰ ਧੂਲ ਸਕੇਲ ਕੇ ਪੁਰੀਆ ਬਾਂਧੀ ਦੇਹ। ਇਹ ਵੇਖ ਮਿੱਟੀ ਨੂੰ ਕਿੱਦਾਂ ਸਜਾਇਆ ਉਹ ਸਜਾਉਣ ਵਾਲੇ ਘੜਨਹਾਰੇ ਨੇ ਕਿੱਦਾਂ ਘੜਿਆ ਇਸ ਨੂੰ।
ਤੇ ਦਿਵਸ ਚਾਰ ਕੋ ਪੇਖਣਾ, ਇਹ ਬਹੁਤਾ ਚਿਰ ਦੇਹ ਨਹੀਂ ਰਹਿੰਦੀ। ਅੰਤ ਖੇਹ ਕੀ ਖੇਹ, ਆਈ ਕਿੱਥੋਂ ਸੀ? ਮਿੱਟੀ ਚੋਂ। ਤੇ ਜਾਊ ਕਿੱਥੇ? ਮਿੱਟੀ 'ਚ। ਭਾਵੇਂ ਸਸਕਾਰ ਕਰ ਦਿਓ, ਭਾਵੇਂ ਦਫਨ ਕਰ ਦਿਓ, ਪਾਣੀ 'ਚ ਰੋੜ੍ਹ ਦਿਓ, ਕੁਝ ਵੀ ਕਰ ਦਿਓ, ਹੋਣਾ ਕੀ ਅੰਤ ਇਸ ਦਾ? ਖੇਹ, ਅੰਤ ਖੇਹ ਕੀ ਖੇਹ। ਤੇ ਬਾਰ-ਬਾਰ ਬਾਬਾ ਫਰੀਦ ਸਾਹਿਬ ਕਹਿੰਦੇ ਆ ਵੀ ਮੌਤ ਨੂੰ ਚੇਤੇ ਕਰ ਤੂੰ। ਤੇ ਉਹਨਾਂ ਦਾ ਜਿਹੜਾ ਪਹਿਲਾ ਸ਼ਲੋਕ ਵਾ ਨਾ, ਜਿੱਥੋਂ ਬਾਬੇ ਫਰੀਦ ਸਾਹਿਬ ਦੇ ਸ਼ਲੋਕ ਆਰੰਭ ਹੁੰਦੇ ਆ, ਉਹਨਾਂ ਦਾ ਪਹਿਲਾ ਸ਼ਲੋਕ ਹੀ ਮੌਤ ਦਾ ਵਾ। ਦੇਖੋ, ਕਹਿੰਦੇ ਹੁਣ ਬੁੱਢਿਆਂ ਕੋ ਮੌਤ ਦੀ ਗੱਲ ਕਰੀਏ ਤੇ ਬੁੱਢੇ ਤਾਂ ਇਸ ਨੂੰ ਬੜਾ ਮਾੜਾ ਮਨਾਉਂਦੇ ਆ। ਇੱਥੇ ਇੱਕ ਬੁੱਢਾ ਹੀ ਗੁਰਦੁਆਰੇ ਆਉਂਦਾ, ਸਵੇਰੇ ਉਹ ਉੱਥੇ ਬੈਠੇ ਕੀਰਤਨ ਕਰਨ ਵਾਲੇ ਕੱਚੀਆਂ ਧਾਰਨਾ ਤੇ ਉਹਨਾਂ ਨੇ ਧਾਰਨਾ ਪੜ੍ਹ ਦਿੱਤੀ। ਉੱਥੇ ਭੀੜੀਆਂ ਸੁਣੀ ਦੀਆਂ ਗਲੀਆਂ ਤੇ ਜਿੱਥੇ ਲੈ ਕੇ ਜਮਦੂਤਾਂ ਨੇ ਜਾਣਾ, ਤੇ ਡੰਡੇ ਉੱਥੇ ਬਹੁਤ ਪੈਂਦੇ ਨੇ ਤੇ ਤੈਨੂੰ ਕਿਸੇ ਨਹੀਂ ਉੱਥੇ ਛਡਾਣਾ। ਬੁੱਢਾ ਡਰ ਗਿਆ, ਗੁਰਦੁਆਰੇ ਬੈਠਾ ਡਰੀ ਜਾਵੇ ਵੀ ਇਹ ਕੀ ਕਰਨ ਦਾ ਆ। ਉੱਥੇ ਭੀੜੀਆਂ ਸੁਣੀ ਦੀਆਂ ਗਲੀਆਂ, ਜਮਦੂਤਾਂ ਦੀਆਂ ਗਲੀਆਂ ਬੜੀਆਂ ਭੀੜੀਆਂ, ਜਿੱਥੇ ਲੈ ਕੇ ਜਮਦੂਤਾਂ ਨੇ ਜਾਣਾ। ਹੁਣ ਬੁੱਢਾ ਆਖਰੀ ਪੜਾਅ ਤੇ ਹੁੰਦਾ ਵਾ, ਉਹਨੂੰ ਡਰ ਹੁੰਦਾ ਹੈ ਕਿ ਹੁਣ ਇਹ ਛੁੱਟ ਜਾਣਾ ਮੇਰੇ ਕੋਲ ਸਰੀਰ। ਤੇ ਉਹ ਬੁੱਢਾ ਮੁੜ ਕੇ ਡਰਦਾ ਗੁਰਦੁਆਰੇ ਨਹੀਂ ਵੜਿਆ। ਤੇ ਕਹਿੰਦਾ ਉੱਥੇ ਤੇ ਗੱਲਾਂ ਬੜੀਆਂ ਮਾੜੀਆਂ ਕਰਦੇ ਆ, ਉੱਥੇ ਤੇ ਕਹਿੰਦੇ ਜਮਦੂਤ ਫੜ ਕੇ ਲੈ ਜਾਂਦੇ ਆ, ਕੁੱਟਦੇ ਆ, ਬੜੀਆਂ ਮਾੜੀਆਂ ਗੱਲਾਂ ਕਰਦੇ ਆ ਉੱਥੇ। ਵੇਖੋ, ਮੌਤ ਕਹਿੰਦੇ ਮਾੜੀ ਗੱਲ ਹੈ। ਉਹ ਜਿੱਦਾਂ ਜਿਹੜਾ ਭਾਦੋਂ ਦੀ ਸੰਗਰਾਂਦ ਹੁੰਦੀ ਹੈ, ਉਦੋਂ ਲੋਕੀ ਡਰਦੇ ਫਿਰਦੇ ਆ ਕਿ ਇਹ ਉਹ ਜਿਹੜਾ ਆਉਂਦਾ ਭਾਦੋਂ ਪਰਮ ਭਲਾਣੀਆਂ ਦੂਜੇ ਲੱਗਾ ਹੇਤ, ਉਹਦੇ ਜਿਹੜਾ ਬਚਨ ਆਉਂਦਾ ਕਿ ਜਿਤ ਦਿਨ ਦੇਹ ਬਿਨਸਸੀ, ਇਹ ਜਿੱਦਣ ਤੇਰੀ ਇਹ ਢੇਰੀ ਢੱਠ ਜਾਣੀ ਹੈ ਨਾ, ਡਿੱਗ ਜਾਣੀ ਆ ਇਹ ਦੇਹ ਤੇਰੀ, ਤਿਤ ਵੇਲੇ ਕੈਸਨ ਪ੍ਰੇਤ, ਉਸ ਵੇਲੇ ਤੇਰਾ ਮੂੰਹ ਢੱਕਣਾ ਪੈਣਾ, ਉਸ ਵੇਲੇ ਤੇਰੇ ਤੇ ਕੱਪੜਾ ਪਾਉਣਾ ਪੈਣਾ, ਤੇਰੇ ਲਾਗੇ ਨਹੀਂ ਕਿਸੇ ਨੇ ਆਉਣਾ, ਤੇ ਤੇਰੇ ਤੈਨੂੰ ਛੇਤੀ ਛੇਤੀ ਘਰੋਂ ਕੱਢ ਕੇ ਨਾ ਫਿਰ ਅਖੰਡ ਪਾਠ ਰਖਾਉਣਾ ਪੈਣਾ। ਇੰਨੀ ਮਾੜੀ ਚੀਜ਼ ਵਾ ਇਹ ਸਰੀਰ।
ਕਬੀਰ ਨੇ ਕਿਹਾ, ਆਵਤ ਜੂਠੇ ਜਾਵਤ ਜੂਠੇ, ਜੂਠੇ ਮਰੇ ਅਭਾਗੇ। ਜਿੱਦਣ ਤੂੰ ਜੰਮਿਆ ਸੀ ਉੱਦਣ ਵੀ ਘਰ ਨੂੰ ਸੂਤਕ ਲੱਗ ਗਿਆ ਸੀ, ਤੇ ਜਿੱਦਣ ਤੂੰ ਮੁਰਦਾ ਪਿਆ ਹੋਏਗਾ ਬਣ ਕੇ ਤੇ ਉੱਦਣ ਵੀ ਸੂਤਕ ਲੱਗ ਜਾਣਾ ਵਾ। ਮੁੜ ਕੇ ਪੁਜਾਰੀਆਂ ਨੇ ਆਉਣਾ, ਪਾਠੀਆਂ ਨੇ ਆਉਣਾ ਤੇ ਮੰਤਰ ਪੜ੍ਹਨੇ ਤੇ ਘਰ ਨੂੰ ਸ਼ੁੱਧ ਕਰਨਾ। ਤਿਤ ਵੇਲੇ ਕਹਿਸਨ ਪ੍ਰੇਤ, ਤੈਨੂੰ ਪ੍ਰੇਤ ਪ੍ਰੇਤ ਕਹਿਣਾ ਸ਼ੁਰੂ ਕਰ ਦੇਣਾ ਅਗਲੇ। ਤੇ ਪਕੜ ਚਲਾਇਨ ਦੂਤ ਜਮ, ਉਥੇ ਭੀੜੀਆਂ ਸੁਣੀਂਦੀਆਂ ਗਲੀਆਂ, ਜਿੱਥੇ ਲੈ ਕੇ ਦੂਤਾਂ ਨੇ ਜਾਣਾ। ਹਾਂ ਹੂੰ ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਦ। ਤੇ ਉਹ ਜਦੋਂ ਫੜਨ ਆਉਂਦੇ ਆ ਨਾ, ਉਹ ਦੱਸਦੇ ਨਹੀਂ ਆ। ਤੇ ਜੇ ਦੱਸ ਦੇਣ ਨਾ ਕਿ ਅਸੀਂ ਐਸ ਵਾਰ ਨੂੰ ਵੀਰਵਾਰ ਆਉਣਾ ਹੀ ਸਵੇਰੇ ਅੱਠ ਵਜੇ। ਆ ਜਿੱਦਾਂ ਪੁਲਿਸ ਆਉਂਦੀ ਫੜਨ ਵਾਸਤੇ ਤਾਂ ਕਈ ਵਾਰੀ ਉਹਨਾਂ ਦੇ ਘਰ ਵਾਲੀਆਂ ਬੱਚੇ ਰੋਣ ਲੱਗ ਪੈਂਦੇ ਆ। ਤੇ ਜਮਦੂਤ ਜਦੋਂ ਆਉਂਦਾ ਉਹ ਦੱਸ ਕੇ ਨਹੀਂ ਆਉਂਦਾ। ਉਹਨੂੰ ਪਤਾ ਜੇ ਦੱਸਿਆ ਤੇ ਜਾਂਦਿਆਂ ਨੂੰ ਤੇ ਇਹਨਾਂ ਤੇ ਰੌਲੇ ਰੱਪੀ ਬੜੇ ਰੌਲਾ ਰੱਪਾ ਬੜਾ ਪਿਆ ਹੋਣਾ ਘਰ ਵਿੱਚ। ਤੇ ਉਹ ਜਦੋਂ ਫਿਰ ਫੜ ਕੇ ਲੈ ਜਾਂਦੇ ਚੁੱਪ ਚਪੀਤੇ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਫਿਰ ਜੇ ਫੜ ਕੇ ਲੈ ਜਾਂਦੇ ਫਿਰ ਬਾਅਦਾਂ ਕਹਿੰਦੇ ਬਾਪੂ ਜੀ ਪੂਰੇ ਹੋ ਗਏ ਬਾਪੂ ਜੀ, ਫਿਰ ਟੈਲੀਫੋਨ ਖੜਕਦੇ ਤੇ ਫਿਰ ਰੋਣਾ ਧੋਣਾ ਫਿਰ ਸ਼ੁਰੂ ਹੋ ਜਾਂਦਾ। ਤੇ ਜੇ ਪਹਿਲੋਂ ਦੱਸਿਆ ਜਾਵੇ ਫੜ ਖੜਨਾ ਤੇ ਫਿਰ ਤਾਂ ਇਹ ਪਹਿਲੋਂ ਰੋਣ ਲੱਗ ਪੈਣ ਲੋਕੀ ਤਾਂ। ਪਰ ਉਹਨਾਂ ਉਹ ਆਉਂਦੇ ਹੀ ਚੁੱਪ ਚਪੀਤੇ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਮਿਲਿਓ ਭੇਤ। ਤੇ ਅਗਲਾ ਜਿਹੜਾ ਬਚਨ ਉਹਨਾਂ ਦਾ ਵੀ ਛੱਡ ਖੜੋਤੇ ਖਿਨੇ ਮੈਂ। ਹੁਣ ਕਥਾ ਤੇ ਹੋਰ ਕੋਈ ਕਰਨੀ ਤੇ ਕਥਾ ਹੋਰ ਹੀ ਕੋਈ ਚੱਲ ਗਈ। ਚਲੋ ਇਹ ਵੀ ਮੌਤ ਦਾ ਹੀ ਆ। ਛੱਡ ਖੜੋਤੇ ਖਿਨੇ ਮੈਂ, ਜਿਨ ਸੋ ਲੱਗਾ ਹੇਤ। ਜਿਹੜੇ ਤੇਰੇ ਤੋਂ ਬਿਨਾਂ ਜੀਂਦੇ ਸੀ ਨਾ, ਜੀਂਦੇ ਨਹੀਂ ਸਨ, ਕਹਿੰਦੇ ਸਾਡਾ ਸਾਡਾ, ਉਹ ਕਹਿੰਦੇ ਸਾਡਾ ਹੈ ਰਿਹਾ ਹੀ ਨਹੀਂ ਹੁਣ ਇਹ ਤਾਂ। ਛੱਡ ਖੜੋਤੇ ਖਿਨੇ ਮੈਂ, ਜਿਨ ਸੋ ਲੱਗਾ ਹੇਤ। ਬੜਾ ਪ੍ਰੇਮ ਸੀ। ਤੇ ਹੱਥਾਂ ਤੋਂ ਪਤਾ ਲੱਗਦਾ ਵੀ ਹੱਥ ਤੇ ਆਕੜ ਉਕੜ ਗਏ, ਟੇਢੇ ਜਿਹੇ ਹੋ ਗਏ ਆ। ਹੱਥ ਮਰੋੜੇ, ਤਨ ਕੰਪੇ, ਜਿੰਦ ਨਿਮਾਣੀ ਕੱਢੀ ਹੱਡਾਂ ਕੂ ਕੜਕਾਏ। ਹਾਂ, ਕੰਪੇ ਤੇ ਸ਼ਾਹੋਂ ਹੋਆ ਸ਼ੇਤ, ਸ਼ਾਹੋਂ ਸ਼ੇਤ ਹੋ ਗਿਆ, ਚਿੱਟਾ ਹੋ ਗਿਆ ਮੁਰਦਾ ਹੈ ਨਾ। ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਬੰਦਾ ਮਰ ਚੁੱਕਾ ਵਾ, ਚਿਹਰੇ ਦੀ ਰੌਣਕ ਗਵਾ ਚੁੱਕੀ ਹੁੰਦੀ ਆ। ਤੇ ਬਾਬਾ ਫਰੀਦ ਸਾਹਿਬ ਦੀ ਮੌਤ ਦੀ ਗੱਲ ਕਰਦਿਆਂ ਹੋਇਆਂ ਕਹਿੰਦੇ ਆ, ਉਹਨਾਂ ਦੀ ਜਿੱਥੋਂ ਆਰੰਭਤਾ ਹੁੰਦੀ ਸ਼ਲੋਕਾਂ ਦੀ। ਜਿਤ ਦਿਹਾੜੇ, ਦਿਹਾੜੇ ਮਾਇਨੇ ਜਿ ਜਿਸ ਦਿਨ, ਧਨ ਵਰੀ, ਧਨ ਕਹਿੰਦੇ ਨੇ ਇਸਤਰੀ ਨੂੰ, ਵਰੀ ਕਹਿੰਦੇ ਨੇ ਵਿਆਹੁਣਾ। ਜਿੱਦਾਂ ਅਸੀਂ ਇੱਕ ਧੀ ਨੂੰ ਵਿਆਹੁੰਦੇ ਹਾਂ ਤੇ ਪਹਿਲੋਂ ਦਿਨ ਮਿੱਥ ਲੈਂਦੇ ਹਾਂ, ਸੰਬਤ ਸਾਹਾ ਲਿਖਿਆ, ਉਹ ਦਿਨ ਮਿੱਥਿਆ ਜਾਂਦਾ, ਤੇ ਉਸ ਤੋਂ ਪਹਿਲਾਂ ਫਿਰ ਮਿਲ ਕਰ ਪਾਵੋ ਤੇਲ, ਕਹਿੰਦੇ ਤੇਲ ਚਾੜ੍ਹਨਾ, ਇੱਦਾਂ ਕੋਈ ਰਸਮ ਆਪਣੇ ਵਿਆਹ ਵਾਲੀ ਰਸਮ ਜਿਹੜੀ ਵਿਆਹ ਤੋਂ ਪਹਿਲਾਂ ਕੀਤੀ ਜਾਂਦੀ। ਬਾਬਾ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਜਿਤ ਦਿਹਾੜੇ ਧਨ ਵਰੀ, ਧਨ ਜਿੰਦ, ਵਰੀ ਮਾਇਨੇ ਵਿਆਹਿਆ ਜਾਣਾ, ਸਾਹੇ ਲਿਖੇ ਲਿਖ ਸਾਹੇ ਲਏ ਲਿਖਾਏ, ਕਹਿੰਦੇ ਪਹਿਲੋਂ ਮੌਤ ਲਿਖੀ ਜਾਂਦੀ ਆ ਤੇ ਫਿਰ ਜਨਮ ਲਿਖਿਆ ਜਾਂਦਾ ਵਾ, ਇਉਂ ਕਹਿ ਲਓ। ਬਾਬਾ ਫਰੀਦ ਸਿੰਘ ਦੇ ਉਹ ਦਿਨ ਤੇਰਾ ਲਿਖਿਆ ਹੋਇਆ ਰੱਬ ਵੱਲੋਂ ਆ, ਜਿੱਦਣ ਤੇਰਾ ਇਹ ਜਿੰਦ ਵਹੁਟੀ ਮਰਨ ਵਰ, ਇਹ ਤੇਰੀ ਜਿੰਦ ਰੂਪੀ ਵਹੁਟੀ ਨੂੰ ਨਾ ਤੇ ਮੌਤ ਰੂਪੀ ਰੂਪੀ ਲਾੜੇ ਨੇ ਵਿਆਹ ਕੇ ਖੜਨਾ ਵਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ, ਤੈਨੂੰ ਲੈ ਜਾਣਾ ਪਰਨਾਏ ਵਿਆਹ ਕੇ, ਤੇ ਆਪਣਾ ਹੱਥੀਂ ਜੋਲ ਕੈ ਕਹਿ ਗਲ ਲੱਗੀ ਧਾਏ। ਹੁਣ ਬਾਹਰ ਜਦੋਂ ਧੀ ਨੂੰ ਬਾਪ ਤੋਰਦਾ, ਭਰਾ ਤੋਰਦੇ ਆ, ਤੇ ਧੀ ਰੋਂਦੀ ਆ ਕਿਉਂਕਿ ਵਿਛੋੜਾ ਜੋ ਹੋਣਾ ਹੈ। ਬਾਪ ਵੀ ਰੋਂਦਾ ਹੈ, ਪਰਿਵਾਰ ਵੀ ਰੋਂਦਾ ਹੈ। ਹਾਲਾਂਕਿ ਪਹਿਲੋਂ ਚਾਅ ਹੁੰਦਾ ਹੈ ਧੀ ਦਾ ਵਿਆਹ ਦਾ, ਤੇ ਲੋਕੀ ਰੋਂਦੇ ਵੀ ਆ ਮੁੜ ਕੇ। ਹਾਂ, ਏਅਰਪੋਰਟ 'ਤੇ ਲੋਕੀ ਜਹਾਜ਼ 'ਤੇ ਚੜ੍ਹਾਉਣ ਜਾਂਦੇ ਤਾਂ ਲੋਕੀ ਰੋਈ ਜਾਂਦੇ ਨੇ। ਬਾਬਾ ਫਰੀਦ ਸਾਹਿਬ ਕਹਿੰਦੇ ਜਦੋਂ ਬਾਹਰ ਧੀ ਲੋਕੀ ਤੋਰਦੇ ਆ, ਆਪਣ ਹੱਥੀਂ ਜੋਲ ਕੈ, ਜੋਲ ਕੇ ਮਾਇਨੇ ਤੋਰ ਕੇ, ਕਹਿ ਗਲ ਲੱਗੀ ਧਾਏ। ਬਾਹਰ ਧੀ ਨੂੰ ਤੋਰਿਆ ਸੀ ਤੇ ਬਾਪ ਰੋਇਆ ਗਲ ਨਾਲ ਲੱਗ ਕੇ, ਕਹਿ ਗਲ ਲੱਗੇ ਧਾਏ, ਭਰਾ ਰੋਇਆ, ਮਾਂ ਰੋਈ। ਤੇ ਜਿੱਦਣ ਮੌਤ ਨੇ ਤੈਨੂੰ ਵਿਆਹ ਕੇ ਖੜਨਾ ਤੇ ਕਿਹਦੇ ਗਲ ਲੱਗ ਕੇ ਰੋਵੇਂਗਾ? ਆਪਣ ਹੱਥੀਂ ਜੋਲ ਕੇ ਤੈਨੂੰ, ਤੂੰ ਆਪਣੇ ਆਪ ਹੀ ਤੁਰ ਜਾਣਾ ਵਾ, ਤੈਨੂੰ ਕਿਸੇ ਨੇ ਤੋਰਨਾ ਥੋੜ੍ਹਾ ਵਾ, ਭੈਣਾਂ ਭਰਾਵਾਂ ਨੇ ਤੈਨੂੰ ਤੋਰਨਾ ਥੋੜ੍ਹਾ, ਤੂੰ ਤੇ ਆਪਣੇ ਆਪ ਹੀ ਤੁਰ ਜਾਣਾ।
ਆਪਣ ਹੱਥੀਂ ਜੋਲ ਕੇ ਕੈ ਗਲ ਲੱਗੇ ਧਾਏ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਕਿ ਉਹ ਜਿਤ ਦਿਹਾੜੇ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ, ਜਿੱਦਣ ਇਹ ਗੱਲ ਹੋਣੀ ਆ ਨਾ, ਤੇ ਇੱਥੇ ਤੇ ਅਸੀਂ ਧੀ ਦਾ ਬਾਪ ਦਿਨ ਮਿੱਥਦਾ ਵਾ। ਚਲੋ ਅੱਜ ਕੱਲ੍ਹ ਤੇ ਹੁਣ ਕਹਾਣੀ ਉਲਟ ਪੁਲਟ ਹੋਈ ਆ, ਧੀਆਂ ਪੁੱਛਦੇ ਹੀ ਨਹੀਂ ਬਾਪ ਨੂੰ। ਸਮਾਜ ਬਹੁਤ ਨਿਘਾਰ ਹੋ ਚੁੱਕਾ ਸਮਾਜ ਦਾ। ਤੇ ਪਹਿਲੋਂ ਬਾਪ ਨਾ ਦਿਨ ਮਿੱਥਦਾ ਹੁੰਦਾ ਸੀ, ਸਹੁਰਾ ਤੇ ਪੇਕਾ ਪਰਿਵਾਰ ਦਿਨ ਮਿੱਥਦੇ ਸੀ। ਤੇ ਕਹਿਣ ਲੱਗੇ ਜਿਹੜੀ ਤੇਰੀ ਜਿੰਦ ਵਾ ਨਾ, ਜਦੋਂ ਇਹ ਇਹਦਾ ਜਿਹੜਾ ਵਿਆਹ ਵਾ ਨਾ, ਇਹ ਰੱਬ ਵੱਲੋਂ ਮਿੱਥਿਆ ਗਿਆ ਵਾ। ਹਾਂਜੀ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ। ਬਾਬਾ ਫਰੀਦ ਕਹਿੰਦੇ ਸਾਹੇ ਲਹੇ ਲਖਾਏ, ਉਹ ਦਿਨ ਲਿਖਿਆ ਗਿਆ, ਮਿੱਥਿਆ ਗਿਆ ਵਾ। ਜਦੋਂ ਅਸੀਂ ਉਹ ਪੜ੍ਹਦੇ ਹਾਂ ਨਾ ਅਲਾਹਣੀਆਂ ਕਿ ਕਾਇਆ ਹੰਸ ਥੀਆ ਵਿਛੋੜਾ, ਇਹ ਕਾਇਆ ਦਾ ਤੇ ਹੰਸ ਦਾ, ਆਤਮਾ ਦਾ ਜਦੋਂ ਵਿਛੋੜਾ ਹੋਣਾ ਵਾ ਨਾ, ਕਦੋਂ ਹੋਣਾ ਵਾ? ਕਾਇਆ ਹੰਸ ਥੀਆ ਵਿਛੋੜਾ ਕਦੋਂ? ਜਾਂ ਦਿਨ ਪੁੰਨੇ ਮੇਰੀ ਮਾਏ। ਪੁੰਨੇ ਮਾਇਨੇ ਮੁੱਕ ਗਏ, ਜਿਹੜੇ ਦਿਨ ਮਿੱਥੇ ਗਏ ਸੀ ਨਾ, ਜਿਹਨੂੰ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਜੋ ਦੇ ਲੱਧੇ ਗਾਣਵੇਂ, ਲੱਧੇ ਮਾਇਨੇ ਤੈਨੂੰ ਪ੍ਰਾਪਤ ਹੋਏ ਸੀ, ਜਿਹੜੇ ਦਿਨ ਤੈਨੂੰ ਮਿਲੇ ਸੀ ਨਾ ਰੱਬ ਵੱਲੋਂ, ਜੋ ਦੇ ਲੱਧੇ ਮਿਲੇ ਸੀ ਤੈਨੂੰ ਜਿਹੜੇ ਦਿਨ, ਗਾਣਵੇਂ, ਗਾਣਵੇਂ ਕਹਿਣੇ ਗਿਣੇ ਮਿਥੇ, ਗਏ ਵਿਲਾੜ ਵਿਲਾੜ, ਵਿਲਾੜ ਮੈਂ ਵਿਲਾੜ ਮਾਇਨੇ ਛਾਲਾਂ ਮਾਰਦੇ। ਵੇਖ ਅਜੇ ਕੱਲ੍ਹ ਦੀਆਂ ਗੱਲਾਂ, ਤੂੰ ਬੱਚਾ ਸੀ, ਫਿਰ ਜਵਾਨ ਹੋ ਗਿਆ, ਬੁੱਢਾ ਵੀ ਹੋ ਗਿਆ, ਪਤਾ ਨਹੀਂ ਲੱਗਾ ਕਿੱਦਾਂ ਲੰਘ ਗਏ, ਐਂ ਛਾਲਾਂ ਮਾਰ ਕੇ ਦਿਨ ਲੰਘ ਗਏ, ਪਤਾ ਨਹੀਂ ਲੱਗਾ। ਗਏ ਵਿਲਾੜ ਵਿਲਾੜ। ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਗਣ ਘਾਲੇ, ਗਣ ਘਾਲੇ ਸਭ ਦਿਵਸ ਰਾਤ ਗਿਣੇ ਮਿਥੇ। ਗਣ ਘਾਲੇ ਤੈਨੂੰ ਗਿਣੇ ਮਿਲੇ ਦਿਨ ਮਿਲੇ ਹੋਏ ਆ, ਸਭ ਦਿਵਸ ਰਾਤ ਨਹੀਂ ਵੱਢਣ ਕਟਣ ਤਿਲ ਸਾਰ। ਉਹ ਗਣ ਘਾਲੇ ਆ, ਗਿਣ ਕੇ ਤੇਰੀ ਜਿੰਦ ਵਿੱਚ ਉਹ ਸਾਹ ਪਾਏ ਆ। ਤਾਈਓ ਜੋਗੀ ਸਾਹ ਨਹੀਂ ਲੈਂਦੇ ਤੇ ਉਹ ਉਮਰ ਵੱਡੀ ਲੰਮੀ ਕਰਨ, ਕਹਿੰਦੇ ਉਹਨੇ ਗਿਣ ਕੇ ਪਾ ਦਿੱਤੇ ਆ, ਅਸੀਂ ਮੁੱਕਣ ਨਹੀਂ ਦੇਣੇ।